ਕਿਹੜੀਆਂ ਕਿਹਦੀਆਂ ਵਾ?
ਤਿੰਨੇ ਨੁਕਰੀਆਂ ਬਾਈ।
ਨਹੀਂ, ਕਿਹਦੀਆਂ ਕਿਹੜੇ ਜਾਂ?
ਇੱਕ ਹਾਥੀ ਦੀ ਬਾਈ, ਇੱਕ ਸਾਲੀ ਵਾਲੇ ਵੱਡੇ ਘੋੜੇ ਦੀ ਆ, ਤੇ ਇੱਕ ਨਹੀਂ ਪਤਾ ਬਾਈ ਕਿਹੜੇ ਘੋੜੇ ਦੀ।
ਅੱਛਾ, ਹਾਥੀ ਦੀ। ਅੱਛਾ,
ਚੰਗੀਆਂ ਘੋੜੀਆਂ ਹਾਂ ਬਾਈ, ਨੁਕਰੀਆਂ ਬਾਈ।
ਨੁਕਰੀਆਂ ਰੱਖੀਆਂ, ਨੁਕਰੀਆਂ ਤੇ ਹੀ, ਅਹ, ਦੂਜੀ ਮਾਲਵਾੜੀ ਨੇ।
ਤੇ ਇੱਕ ਮਗਰ ਹਾਥੀ ਵਾਲੀ ਘੋੜੀ ਦੇ ਮਗਰ ਹੈਗੀ ਆ, ਮਿੰਟੂ ਨੇ ਬਾਈ ਨੇ ਘੋੜਾ ਨਹੀਂ ਵੇਚਿਆ ਰੋਡਿਆਂ ਨੇ ਹੁਣ, ਬਾਹੂਬਲੀ, ਬਾਹੂਬਲੀ ਦੀ ਬਸ਼ੇਰੀ ਆ ਬਾਈ।
ਹਾਂ ਹਾਂ, ਅੱਛਾ, ਨਹੀਂ ਮੈਂ ਅੱਛਾ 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 ਇੱਕ ਮਿੰਟ ਖਲੋਈ ਆ, ਫੜੀ ਗਲਾਸ ਹੋਣਾ ਹੀ ਉੱਥੇ, ਗਲਾਸ ਚ ਪਾ ਲੈ।
ਵੱਡੀਆਂ ਘੋੜੀਆਂ ਪੂਰੀਆਂ ਬਾਈ ਆਪਣੇ ਕੋਲੇ। ਫੋਨ ਕਿੱਥੇ ਮੇਰਾ ਓਏ?
ਆ ਵੇ, ਵਰਤਾ ਦੇ, ਵਰਤਾ ਵਰਤਾ ਸਾਰਿਆਂ ਨੂੰ ਤੈਨੂੰ ਮਾਂ ਹੋਰ ਬੀਬੀ ਯਾਰ ਬਾਬਾ ਯਾਰ
ਚੱਕ ਕੇ ਲਿਆ ਕੇ ਛੇਤੀ ਓਏ।
ਲਈ ਓਏ ਟੱਕਣ ਟੱਕਣ ਲਈ ਜੂਸ ਵਾਲਾ।
ਚਾਹ ਚਾਹ ਵੀਰ ਜੀ ਚਾਹ।
ਮੁੰਡੇ ਨੂੰ ਗੱਡੀ ਮਿਲੀ, ਪਾਰਟੀ ਕਰਨ ਆਇਆ
ਵਧਾਈਆਂ ਸਰ ਤੈਨੂੰ ਉਸਤਾਦ।
ਦੋ ਦੋ ਇੱਧਰ ਦੋ ਕੋਈ।
ਕੋਈ ਗੱਲ ਨਹੀਂ, ਛਕਦੇ ਆਂ ਅਸੀਂ ਮਿੱਠਾ ਲਿਆਂਦਾ।
ਭਲਵਾਨ ਜੀ ਚਾਹ।
ਆ। ਇੱਕ ਵਛੇਰਾ, ਦੋ ਤਿੰਨ ਵਛੇਰੀਆਂ।
ਮਾਰਵਾੜੀ ਆ ਬਾਈ ਸਾਰੀਆਂ।
ਹਾਂ, ਲੱਭਦਾ ਫਿਰਦਾ ਨੁਕਰੀ ਚੰਗੀ ਲੱਭ ਜੇ। ਮੈਂ ਕਹਿੰਦਾ ਚਲੋ ਅਜੇ ਕਰਦਾ ਫਿਰਦਾ।
ਲਾਡੀ ਭੱਜ ਲਾਡੋ, ਮੈਂ ਤੇਰੇ ਲਈ ਰੱਖੇ ਦੋ ਕੁ। ਲਾਡੀ ਕੋਲ ਰੱਖਣੇ ਆ ਸਾਰੇ।
ਚੰਗੇ ਜਾਨਵਰ ਦਾ ਰੇਟ ਬੜਾ ਜ਼ਿਆਦਾ ਹੋ ਗਿਆ।
ਆਪਣੇ ਮੁੰਡੇ ਲਿਆ ਜੀ ਘੋੜੀ ਲਿਆਇਆ ਹਾਥੀ ਦੀ, ਇਹਨਾਂ ਕੋਲੋਂ ਹੀ ਗਈ ਸੀ ਮਗਰ ਬਸ਼ੇਰੀ, ਪਹਿਲਾਂ ਬਸ਼ੇਰੀ ਇਹਨਾਂ ਕੋਲ ਗਈ, ਮਗਰ ਇਹਨਾਂ ਵਾਲੇ ਘੋੜੇ ਦੀ ਬਸ਼ੇਰੀ ਸੀ।
ਅੱਛਾ, ਹਾਂ, ਖੇਡਣ ਨੂੰ ਨਾ ਕਿਸੇ ਪਲੇਅਰ ਦਾ ਜੀ ਨਹੀਂ ਕਰਦਾ ਕਿ ਮੈਂ ਮਾੜਾ ਖੇਡਾਂ। ਉਹ ਕਈ ਵਾਰ ਟਾਈਮ ਹੀ ਸਮਾਂ ਹੀ ਇਹੋ ਜਾਂਦਾ, ਨਹੀਂ ਚੱਲਦਾ ਪਲੇਅਰ ਯਾਰ, ਹਨਾ? ਕੀ ਕਹਿ ਸਕਦੇ, ਸਰੀਰ ਸਰੀਰ ਆ ਇਹ, ਕਿਹੜਾ ਭੈਣ ਮਸ਼ੀ ਮਸ਼ੀਨਰੀ ਹੈ ਕੋਈ ਵੀ ਰੇਸ ਹੋਰ ਵੱਧ ਦੇ ਦਾਂਗੇ ਜਾਂ ਇਦਾਂ ਹਨਾ।
ਡੇਲੀ ਖੇਡਣਾ। ਹਾਂਜੀ।
ਨਹੀਂ ਚੱਲਦਾ ਤੇ ਨਹੀਂ ਚੱਲਦਾ, ਇਹਦੇ 'ਚ ਕਿਹੜੀ ਗੱਲ ਹੈ? ਜਿੱਦਣ ਫਿੱਟ ਹੋਵੇ ਉਦਣ ਬੰਦਾ ਉਦਾਂ ਲੱਤਾਂ ਨਾਲ ਸੁੱਟੀ ਜਾਂਦਾ। ਆਹ ਚੀਜ਼ ਹੁੰਦੀ ਨਾ, ਇਹਦੇ 'ਚ ਕਾਹਦੀ ਗੱਲ ਹੁੰਦੀ ਹੈ? ਨਾਲੇ ਕਿਹੜੇ ਪਲੇਅਰ ਦਾ ਜੀ ਕਰਦਾ ਮੈਂ ਮਾੜਾ ਖੇਡਾਂ?
ਦਿਨ ਤੇ ਸੰਦ ਚਲਾ ਲਈਏ ਦੋਵੇਂ ਕੁੜੀਆਂ, ਗਿਆਰ੍ਹਵੇਂ ਦਿਨ ਕੁੜੀ ਆ, ਆਖਰ ਰੱਬ ਮੇਰੇ ਕੋਲ ਸਰਵਿਸ ਕਰਾਉਂਦਾ ਉਹਦੇ।
ਹੂੰ ਹੂੰ ਹੁਣ ਨਾ ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਲਗਾਤਾਰ ਅਸੀਂ ਮੈਚ ਖੇਡਦਾ ਮੈਂ ਲਗਾਤਾਰ ਅਸੀਂ ਨਾ ਮੈਂ ਵੀਹ ਦਿਨ ਲਗਾਤਾਰ ਖੇਡਿਆ।
ਹਾਂ, ਨਹੀਂ, ਇਹ ਤੇ ਗੱਲ ਡੇਲੀ ਉਹਨਾਂ ਨੇ ਭਲਵਾਨ ਦੇ ਤੇ ਮੈਚ ਲਗਾਤਾਰ ਹੀ ਆ।
ਵੀਹ ਦਿਨ ਲਗਾਤਾਰ ਖੇਡ ਕੇ ਤੇ ਇੱਕ ਦਿਨ ਮੈਂ ਕਿਹਾ ਵੀ ਮੈਂ ਨਹੀਂ ਜੇ ਖੇਡਣਾ, ਉਹਨੂੰ ਟੀਮ ਉਹਨਾਂ ਨੂੰ ਕਹਿ ਦੋ ਕਿ ਮੈਂ ਸੈੱਟ ਨਹੀਂ, ਠੀਕ ਨਹੀਂ ਆ, ਤੇ ਟੀਮ ਖਿਡਾ ਲੋਗੇ ਕਿੱਦਾਂ ਮਰਜ਼ੀ। ਉਹ ਕਹਿੰਦੇ ਭਲਵਾਨਾ ਤੂੰ ਖੇਡਣਾ। ਯਾਰ ਮੈਂ ਕਿਹਾ ਵੀ ਮੇਰੀ ਵੀ ਮਜਬੂਰੀ ਸਮਝੋ ਨਾ ਕੋਈ ਆ ਨਾ, ਵੀ ਜੇ ਮੈਂ ਸੈੱਟ ਨਹੀਂ ਆ, ਵੀ ਮੈਨੂੰ ਵੀ ਚਾਹੀਦਾ ਮੈਂ ਜਿੱਥੇ ਜਾਵਾਂ ਮੈਂ ਸੌ ਪਰਸੈਂਟ ਦੇਵਾਂ।
ਅਜੇ ਠੀਕ ਨਹੀਂ ਤੇ ਫਿਰ
ਜਦੋਂ ਮੇਰੇ ਤੋਂ ਮੈਂ ਜੇ ਪੈਸੇ ਲੈਣੇ ਹੋਣ ਜਾਂ ਜਿੱਦਾਂ ਮਰਜ਼ੀ ਕਰਨਾ ਹੋਵੇ, ਮੈਂ ਸਾਈ ਕਿਉਂ ਵਾਪਸ ਕਰਾਂ ਜਾਂ ਕਿੱਦਾਂ ਨਾ। ਉਹ ਕਹਿੰਦੇ ਨਹੀਂ ਯਾਰ, ਉਹ ਭਲਵਾਨ ਨੂੰ ਕਹਿ ਖੇਡੇ ਜਿੱਦਾਂ ਮਰਜ਼ੀ, ਭਾਵੇਂ ਲੀੜੇ ਲਾਹ ਕੇ ਵਿੱਚ ਖਲੋ। ਮੈਂ ਮੈਂ ਖਲੋਣ ਵਾਲਾ ਬੰਦਾ ਨਹੀਂ ਹੈਗਾ ਵਿੱਚ। ਫਿਰ ਉਹਨਾਂ ਨੂੰ ਕਿਹਾ ਤੋਂ ਚੰਗਾ ਤੁਸੀਂ ਸਾਈ। ਉਹ ਕਹਿੰਦੇ ਕੋਈ ਨਹੀਂ ਸਾਈ ਦੇ ਦਿਓ। ਆਹ ਆਹ ਚੀਜ਼ਾਂ ਦੇ ਬੰਦੇ ਦੀ ਤੇ ਟੀਮ ਨਹੀਂ ਖਿਡਾਈ ਉਹਨਾਂ ਮੇਰੀ, ਕਹਿੰਦੇ ਵੀ ਤੈਨੂੰ ਖਿਡਾਉਣਾ।
ਆ ਵੀ ਭਲਵਾਨ ਨਾ ਹੈਗਾ।
ਮੈਂ ਕਿਹਾ ਵੀ ਹੁਣ ਯਾਰ ਫਿਰ ਤੁਹਾਡੀ ਮਰਜ਼ੀ, ਹੁਣ ਮੈਂ ਫਿਰ ਕਿੰਨਾ ਕੁ ਖੇਡ ਲਾਂ ਯਾਰ।
ਹਾਂਜੀ ਯਸ ਵੀਰ। ਹੈਲੋ।
ਹੁਣ ਜੇ ਕਿਸੇ ਪਲੇਅਰ ਦਾ ਨਾਂ ਬਣਦਾ ਜਾਂ ਜਿੱਦਾਂ ਬੰਦਾ ਖੇਡ ਕੇ ਹੀ ਬਣਦਾ, ਸੁੱਤਿਆਂ ਤੇ ਬਣ ਨਹੀਂ ਜਾਂਦਾ ਕਿਸੇ ਦਾ ਨਾ। ਪਰ ਨਹੀਂ ਸਮਝਦੇ ਨਹੀਂ ਲੋਕ।
ਨਾਲੇ ਯਾਰ ਬਾਰਾਂ ਮਹੀਨੇ ਤੇ ਰੁੱਤ ਨਹੀਂ ਰਹਿੰਦੀ ਤੇ ਬੰਦਾ ਕਿੱਥੇ ਫਿੱਟ ਰਹਿ ਲੂ ਯਾਰ, ਹਨਾ? ਸੌ ਮਜਬੂਰੀਆਂ ਭੈਣ ਚੋ, ਟੈਨਸ਼ਨਾਂ, ਸੌ ਗੱਲਬਾਤ ਹੋ ਜਾਂਦੀ ਕਈ ਨਾ ਪਲੇਅਰ ਨੂੰ। ਹੁਣ ਤੂੰ ਇੱਕ ਅਸੀਂ ਅਸੀਂ ਸੰਗਤ ਦੀ ਵੀ ਅਸੀਂ ਗੱਲ ਮੰਨਦੇ ਆ, ਸਾਰੀ ਕੁਝ ਹੁੰਦਾ। ਹੁਣ ਜਿੰਨਾ ਕਈਆਂ ਨੇ ਵੇਖਣਾ ਹੁੰਦਾ, ਨਾ ਸੁਣਿਆ ਹੁੰਦਾ ਵੀ ਫਲਾਣੇ ਨੇ ਆਉਣਾ, ਢੀਂਗੜੇ ਨੇ ਆਉਣਾ, ਜੇ ਉੱਥੇ ਜਾ ਕੇ ਕਰੀਏ ਨਾ ਕੁਝ ਤੇ ਫਿਰ ਵੀ ਨਹੀਂ ਸਹੀ ਲੱਗ ਚੰਗਾ ਲੱਗਦਾ, ਕਿਉਂਕਿ ਉਹਨਾਂ ਨੂੰ ਆਸ ਬੜੀ ਹੁੰਦੀ ਹੈ ਆਹ ਚੀਜ਼ ਹਨਾ।
ਉਹ ਸਰੀਰ ਸੈੱਟ ਆ ਤੇ ਫੇਰ ਹੀ ਕਰੂ ਕੁਝ, ਜੇ ਸਰੀਰ ਨਹੀਂ ਸੈੱਟ ਤੇ ਫਿਰ
ਹਾਂ, ਹੁਣ ਕੀ ਕਿਸੇ ਨੇ ਕਹਿਣਾ ਲੈ ਆਹ ਭਲਵਾਨ ਹੀ ਹੋਏ ਫਲਾਨਾ, ਉਹਨੇ ਗੱਲ ਕਹਿ ਕੇ ਗਾਂਹ ਜਾਣਾ।
ਤੁਹਾਡੇ ਬਾਰੇ ਜਾਂ ਕੋਈ ਭਲਵਾਨ ਪੁਰਾਣਾ ਆ ਵੀ ਉਹ ਭਲਵਾਨ ਆ ਵੀ ਉਹ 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 ਆਊਗਾ ਤੇ ਫੇਰ ਵੇਖਣ ਜਾਣਾ।
ਹਾਂ ਹੂੰ ਉਹ ਦੇਖੋ ਵੇ ਨਾ ਪਲੇਅਰ ਦੀ ਕਿਸੇ ਦੀ, ਹੁਣ ਜਿਹਦੀ ਹੁਣ ਸੁਖਮਨ ਹੁੰਦਾ ਜਾਂ ਅਸੀਂ ਹੁੰਦਾ, ਉਹ ਦਿਖਦਾ ਸੀ ਵੀ ਬੰਦਾ ਹੈਗਾ ਹਨਾ।
ਹਾਂਜੀ, ਆਹੋ ਮੈਂ ਬਿਲਕੁਲ ਹੈਗਾ ਆ ਬਿਲਕੁਲ।
ਨਾਲੇ ਉਦੋਂ ਭੱਜ ਦੌੜ ਪੈਸੇ ਦੀ ਨਹੀਂ ਨਾ, ਅਣਖ ਦੀ ਭੱਜ ਦੌੜ ਸੀ।
ਹਾਂ, ਸਹੀ ਗੱਲ ਹੈ। ਤੇ ਉਦੋਂ ਬੜੇ ਮੈਚ ਕਰੜੇ ਲੱਗੇ।
ਤੇ ਜੇ ਅਸੀਂ ਜੇ ਅਸੀਂ ਪੈਸਾ ਹੀ ਮੈਂ ਤੇ ਸੁਖਮਨ ਨੇ ਕਮਾਉਣਾ ਹੁੰਦਾ, ਸਾਡਾ ਕਿਹੜਾ ਕੋਈ ਦੁੱਖ ਬਹਿ ਅਸੀਂ ਆਪ ਰਲ ਜਾਣਾ ਸੀ ਦੋਵਾਂ ਨੇ, ਅਸੀਂ ਫਿਰ ਜਿੱਤਣ ਦੇਣਾ ਕਿਸੇ ਨੂੰ।
ਜੋ ਮਰਜ਼ੀ ਹੈ। ਉਹ ਤਾਂ ਕਹਿੰਦੇ ਆ ਨਾ ਵੀ ਦੋ ਹਜ਼ਾਰ ਬਾਰਾਂ ਜਦੋਂ ਪਲੇਅਰ ਬੜੇ ਟੌਪ ਦੇ ਖੇਡੇ ਤੇ ਉਦੋਂ ਮੜਾ ਤੀਹ ਕੇ ਪੈਂਤੀ ਦੇ ਇ- ਇੰਨੇ ਜੇ ਮੈਚ ਹੋਇਆ ਬਾਰਾਂ ਚ।
ਨਹੀਂ ਉਦੋਂ ਭਲਾ ਕੀ ਚੱਕਰ ਹੁੰਦਾ, ਉਦੋਂ ਮੈਚ ਘੱਟ ਹੁੰਦੇ, ਮੈਚ ਘੱਟ ਹੀ ਤੇ ਹੁਣ ਮੈਚ ਹੋ ਗਏ ਜ਼ਿਆਦੇ, ਜ਼ਿਆਦੇ ਮੈਚ ਹੋ ਗਏ ਆ, ਪੈਸਾ ਜ਼ਿਆਦਾ ਕਬੱਡੀ 'ਚ ਆ ਗਿਆ।
ਘੱਟ।
ਹਰ ਕੋਈ ਚਾਹੁੰਦਾ ਮੇਰੇ ਪਿੰਡ ਸਟਾਰ ਆਵੇ, ਮੈਂ ਸਟਾਰ ਆ ਤੇ ਪੈਸੇ ਭਰਦਾ, ਆਹ ਚੀਜ਼ ਹੋ ਗਈ।
ਹਾਂ, ਸਟਾਰ।
ਕਿਉਂਕਿ ਕਬੱਡੀ ਆਪ ਮੁਹਾਰੇ ਭਲਾ ਕਿੱਦਾਂ ਹੋਈ ਆ ਵੀ ਅੱਗੇ ਅੱਗੇ ਹੁੰਦਾ ਸੀ ਕਿ ਜਿੰਨੇ ਪੈਸੇ ਚੋਂ ਕਾਊਂਟ ਕਰਕੇ ਪੈਸੇ ਦਿੱਤੇ ਜਾਂਦੇ ਸੀ। ਹੁਣ ਇਹ ਕਬੱਡੀ 'ਚ ਭਲਾ ਕਿੱਦਾਂ ਆ, ਹੁਣ ਬੰਦੇ ਮੁੰਡੇ ਚੱਲ ਗਏ ਬਾਹਰ, ਬਾਹਰੋਂ ਆਨਲਾਈਨ ਲੋਕੀ ਵੇਖਣ ਲੱਗ ਪਏ ਪਿੰਡ ਦੇ ਨੇ।
ਹੂੰ,
ਹੁਣ ਜਿੱਦਾਂ ਤੁਸੀਂ ਜੇ ਤੁਸੀਂ ਮੰਗ ਕਰਨੀ ਬਾਹਰੋਂ ਪੈਸੇ ਪਾਉਣੇ ਕਿਸੇ ਨੇ, ਉਹਨੇ ਕਹਿਣਾ ਫਲਾਨਾ ਭਲਵਾਨ ਮੈਂ ਖੜਾ ਦਿੰਦਾ, ਤੁਹਾਨੂੰ ਤੁਹਾਨੂੰ ਲੋੜ ਨਹੀਂ ਪੈਸੇ ਦੇਣ ਦੀ, ਉਹਨੂੰ ਮੈਂ ਆਪੇ ਦੇ ਦੂੰ।
ਹਾਂਜੀ,
ਹੁਣ ਇਹ ਨਹੀਂ ਪਤਾ ਅਗਲੇ ਨੇ ਪੈਸੇ ਬਾਹਰਲੇ ਨੇ ਕਿੰਨੇ ਦੇਤੇ ਕਿੰਨੇ ਨਹੀਂ, ਤੁਹਾਨੂੰ ਪੁੱਛਣਾ ਉਹਨੇ ਆਪੇ ਪਵਾਏ ਗਾਂਹ ਗਿਆ।
ਕਿੰਨੇ ਦੇ ਉਹ ਰਾਠੀ ਵੀ ਇਦਾਂ ਹੀ ਹੋਇਆ, ਉਹਨਾਂ ਮੁੰਡਿਆਂ ਨੂੰ ਲਾਏ।
ਇਹ ਚੀਜ਼ ਨੇ ਪੈਸੇ ਵਧਾਤੇ ਕਬੱਡੀ 'ਚ ਨਾ, ਵੀ ਇਹ ਬਾਹਰੋਂ ਬਾਹਰ ਤੇ ਅਸਲ 'ਚ ਪਲੇਅਰ ਨੂੰ ਪੈਸੇ ਵੱਧ ਤੋਂ ਵੱਧ ਮਿਲਣੇ ਚਾਹੀਦੇ। ਟਾਈਮ ਕਿੰਨਾ ਕੁ ਹੁੰਦਾ ਪਲੇਅਰ ਤੋਂ, ਕੋਈ ਵੀ ਚੀਜ਼ ਇਹੋ ਤੇ ਕਮਾਈ ਹੈ।
ਅਨ ਵੀ ਇਹੋ ਤੇ ਕਮਾਈ ਆ, ਜਿੰਨਾ ਚਿਰ ਖੇਡਦਾ ਉਨਾ ਚਿਰ ਹੀ ਆ, ਬਾਅਦ ਚ ਕੌਣ ਪੁੱਛਦਾ।
ਹਾਂ ਹਾਂ।
ਤੂੰ ਗੱਡੀ ਤੇ ਨਹੀਂ ਅੱਜ, ਕੀ ਗੱਲ ਆ?
ਗੱਡੀ ਨਾ ਨਹੀਂ, ਇੱਕ ਤੇ ਹੋਰ ਲੈਵੀਲੇਸ਼ਨ ਜੀ ਕਰਾਉਣ ਵਾਲੀ ਸਾਰੀ, ਤੇ ਇੱਕ ਭਵਾਨ ਵਾਲੇ ਘਰ ਲਾਗੂ ਹੋਣਾ ਨਾ, ਤੇ ਇਕੱਠੇ ਬਹਿ ਕੇ ਆ ਗਏ ਆ।
ਜੀ ਨਹੀਂ ਕਰਦਾ ਆਉਂਦੇ ਜਾਂਦਾ? ਅੱਛਾ। ਹਾਂਜੀ।
ਤਾਂ ਗੱਡੀ ਤੇ ਬਾਰਾਂ ਨੂੰ ਜਾਵਾਂਗੇ, ਨਾਲੇ ਆਪਣੀ ਭੈਣ ਉੱਧਰ ਤੇ ਉੱਥੋਂ ਹੋ ਕੇ ਆਉਣਾ, ਪਹਿਲਾਂ ਜਾਵਾਂਗੇ ਉਦਣ।
ਮੈਂ ਤਾਂ ਕਿਹਾ ਗੱਡੀ ਤੇ ਆਓਗੇ। ਅੱਛਾ। ਅੱਛਾ ਅੱਛਾ। ਠੀਕ ਆ।
ਹਾਂ, ਨਾਲੇ ਆਪਾਂ ਦੋ ਬੰਦਿਆਂ ਨੂੰ ਦੇਣਾ ਸਰਪ੍ਰਾਈਜ਼ ਆਪਾਂ ਹੋਰ, ਆਪਣੇ ਇਟਲੀ ਭਰਾ ਵਾ ਪ੍ਰਭ ਹੁਣੀ, ਉਹ ਕਹਿੰਦੇ ਆ ਕਿ ਇੱਕ ਆਪਾਂ ਸੁੱਖ ਭੰਗਾਲੇ ਨੂੰ ਤੇ ਏਕਮ ਨੂੰ ਬੁਲਟ ਦੇਣਾ ਆਪਾਂ।
ਅੱਛਾ। ਹੂੰ। ਹਾਂਜੀ। ਅੱਛਾ ਅੱਛਾ।
ਜਿੱਦਾਂ ਏਕਮ ਨੂੰ ਤੇ ਆਪਾਂ ਥੋੜ੍ਹੇ ਦੇਰ ਤੱਕ ਦਵਾ ਦੇਣਾ, ਮਹੀਨਾ ਡੇਢ ਮਹੀਨੇ ਤੱਕ ਹੀ।
ਕਦੋਂ? ਹਾਂਜੀ।
ਤੇ ਸੁੱਖ ਨੂੰ ਕੱਪ ਤੇ ਜੱਗਾ ਕੱਪ ਤੇ ਜਿਹੜੇ ਮਰਜ਼ੀ ਉੱਤੇ, ਜਿੱਦਾਂ ਲਾਲਾ ਭਾਵੇਂ Frandipuria ਵਾਲੇ ਕੱਪ ਤੇ ਹੋ ਜੇ ਜਾਂ ਉਹ ਤੋਂ ਪਹਿਲਾਂ ਹੋ ਜੇ।
ਹਾਂਜੀ।
ਤੇ ਇੱਕ ਬੁਲਟ ਦੇਣਾ ਆਪਾਂ ਏਕਮ ਦੀ ਛੋਟੀ ਭੈਣ ਨੂੰ ਭਵਾਨ ਵੱਲੋਂ, ਜਦੋਂ ਵੀ ਵਿਆਹ ਤੇ ਅੱਜ ਤੋਂ ਹੀ ਭਵਾਨ ਆਂਦਾ ਕਿ ਆਪਾਂ ਬੁਲਟ ਦੇਣਾ ਏਕਮ ਦੀ ਭੈਣ ਨੂੰ, ਨਿੱਕੀ ਨੂੰ ਬੁਲਟ ਦੇਣਾ ਹੋਵੇ।
ਅੱਛਾ। ਅੱਛਾ। ਹਾਂਜੀ।
ਤੇ ਉਸ ਤੋਂ ਬਾਅਦ ਜਿੱਦਾਂ ਉਹਨਾਂ ਦੋ ਬੁਲਟ ਦੇਣੇ ਆਪਾਂ ਨੂੰ, ਇੱਕ ਦੇਣਾ ਜਿੱਦਾਂ ਏਕਮ ਨੂੰ, ਇੱਕ ਦੇਣਾ ਸੁੱਖ ਨੂੰ।
ਹਾਂਜੀ।
ਹਨਾ, ਉਸ ਤੋਂ ਬਾਅਦ ਜਿੱਦਾਂ ਵੀ ਗਾੜਲਾ ਸੀਜ਼ਨ ਹੋਊਗਾ, ਉਦਾਂ ਉਦਾਂ ਹੀ ਸਾਰੇ ਬੰਦਿਆਂ ਨੂੰ, ਸਾਰਿਆਂ ਨੂੰ ਸਮਾਨ ਸਮਾਨ ਕਰਾਉਣੇ ਆ ਆਪਣੀ ਟੀਮ ਦੇ ਬੰਦੇ।
ਹਾਂਜੀ। ਸਾਰੇ ਬੰਦੇ ਫਰੰਦੀਪੁਰ ਦੀ ਟੀਮ ਦੇ ਸਾਰੇ ਬੰਦਿਆਂ ਨੂੰ।
ਹਾਂ, ਤੇ ਉਹ ਇੱਕ ਹਿਸਾਬ ਦੇ ਆਪਣੇ ਨਾਲ ਭਰਾ ਨਾਲ ਖੜੇ ਆ, ਤੇ ਉਹ ਜਿੱਦਾਂ ਕਹੇਂਗੇ ਉਦਾਂ ਹੀ ਕਰ ਲਾਂਗੇ ਆਪਾਂ।
ਠੀਕ ਆ।
ਫਿਰ ਆਪਾਂ ਰਾਜੇ ਚੋਲੇ ਵਾਲੇ ਦਾ ਸੋਚਦੇ ਹਾਂ ਕੁਝ, ਫਿਰ ਕਰਦੇ ਹਾਂ ਕੋਈ ਨਾ ਕੋਈ ਹੋਰ।
ਚਲੋ ਵਧੀਆ ਗੱਲ ਹੋ ਗਈ। Thank you.
ਹਾਂ, ਤੇ ਬਾਕੀ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਚਲੋ ਵਧੀਆ ਗੱਲ ਹੋ ਗਈ ਭਲਵਾਨ ਜੀ। ਹਾਂਜੀ। ਹਾਂਜੀ, ਕੀ ਕੀ ਨਾਮ ਅ, ਭਲਵਾਨ ਜੀ?
ਪ੍ਰਭ ਹੋਣੀ, ਪ੍ਰਭ ਆ, ਬਾਕੀ ਨਾਲ ਉਹਦੇ ਭਰਾ ਜਿੰਨੇ ਨਾਲ ਜੁੜੇ ਉਹਦੇ।
ਅੱਛਾ। ਅੱਛਾ ਅੱਛਾ।
ਹਾਂ, ਇਹ ਇਟਲੀ ਤੋਂ, ਨਾਲ ਸਾਰੇ ਭਰਾ ਨਾਲ ਇਕੱਠੇ ਰਹਿੰਦੇ ਸਾਰੇ।
ਕਿੱਥੋਂ? ਅੱਛਾ। ਠੀਕ ਹੈ ਭਲਵਾਨ ਜੀ, ਵਧੀਆ ਗੱਲ ਹੋ ਗਈ।
ਹਾਂ, ਤੇ ਏਕਮ ਦਾ ਤੇ ਆਪਾਂ ਕਰ ਦੇਣਾ ਹੋ ਸਕਿਆ ਭੰਬਰੀ, ਭੰਬਰੀ ਮੇਲਾ ਆਪਣੇ ਸੁਰ ਸਿੰਘ, ਥੋੜੇ ਦਿਨਾਂ ਤੱਕ ਰਹਿ ਗਏ ਵੀਹ ਕੁ ਦਿਨ ਉੱਥੇ।
ਹਾਂਜੀ। ਹਾਂਜੀ।
ਤੇ ਫਿਰ ਸੁੱਖ ਦਾ ਕਿ ਚੰਗਾ ਮੈਚ ਵੇਖ ਕੇ ਵੱਡੇ ਦੇ ਕਿਤੇ ਦੋ ਮਹੀਨੇ ਬਾਅਦ ਸੁੱਖ ਦਾ, ਮਹੀਨੇ ਦੋ ਮਹੀਨੇ ਬਾਅਦ।
ਠੀਕ ਹੈ ਭਲਵਾਨ ਜੀ, ਚਲੋ ਵਧੀਆ ਹੋ ਗਿਆ।
ਤੇ ਇੱਕ ਭਲਵਾਨ ਵੱਲੋਂ ਬੁਲਟ ਏਕਮ ਦੀ ਛੋਟੀ ਭੈਣ ਨੂੰ, ਜਦੋਂ ਮੈਰਿਜ ਕੀਤੀ ਉਹਦੀ ਉੱਤੇ।
ਹਾਂਜੀ।
ਤੇ ਆ ਵੀ ਬੁਲਟ ਜਿਹੜਾ ਇਹ ਆਪਾਂ ਵੱਡੀ ਭੈਣ ਨੂੰ ਦੇ ਦੇਣਾ ਏਕਮ ਦੇ, ਏਕਮ ਦੇ ਦੋ ਭੈਣਾਂ ਵਿਆਹੁਣ ਵਾਲੀਆਂ ਨਾ, ਤਾਂ ਕਰਕੇ ਫਿਰ ਇੱਕ ਇਹ ਵੀ ਬੁਲਟ ਉਹ ਦੇ ਦਿੱਤਾ ਹੋਏ ਨਾ ਵੱਡੀ ਭੈਣ ਨੂੰ, ਇੱਕ ਛੋਟੀ ਭੈਣ ਨੂੰ ਹੋਏ ਨਾ।
ਚਲੋ ਵਧੀਆ ਗੱਲ। ਅੱਛਾ ਅੱਛਾ ਅੱਛਾ। ਚਲੋ ਵਧੀਆ ਗੱਲ ਹੋ ਗਈ ਭਲਵਾਨ। ਹੂੰ।
ਹਾਂ, ਤੇ ਬਾਕੀ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.
ਕਿਆ ਮਾਸੀ ਦਾ ਮਾਮਾ ਅਮਰੀਕਾ ਵਾ,
ਇਹ ਮੇਰੀ ਮਾਮੀ ਆ, ਮਾਮਾ ਮੇਰਾ ਅਮਰੀਕਾ ਵਾ।
ਅਮਰੀਕਾ ਵਾ।
ਨਹੀਂ ਹੁੰਦਾ ਭਾਈ, ਜਿਹਦਾ ਤੇਰੇ ਨਾਲ ਵਿਆਹ ਹੋਊਗਾ, ਮੈਂ ਕਹਿੰਦਾ ਕਰਮਾਂ ਵਾਲੀ ਹੋਊਗੀ ਵਿਚਾਰੀ।
ਉਹ ਤੇ ਕਰਮ ਵਾਲੀ ਹੋਣੀ ਆ।
ਤੂੰ ਕਰਮਾਂ ਵਾਲਾ ਨਾ, ਉਹ ਨਹੀਂ ਕਰਮਾਂ ਵਾਲੀ ਹੋਣੀ।
ਮੈਂ ਨਾ ਇੰਨੇ ਪੁੰਨ ਭਾ ਕੀਤੇ ਨਹੀਂ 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 ਮੈਂ ਤੈਨੂੰ ਦੱਸਦਾ, ਇੰਨੇ ਪੁੰਨ ਭਾ ਉਹਨੇ ਕਹਿਣਾ ਮੈਂ ਲੇਟ ਕਿਉਂ ਹੋ ਗਈ?
ਇਹ
ਹਾਂ, ਸਹੀ ਗੱਲ ਆ ਭਾਜੀ, ਬਾਹਲੀ ਜ਼ਿਆਦਾ।
ਪਹਿਲਾਂ ਕਿੱਥੇ ਏਦਾਂ ਦਾ ਇਨਸਾਨ।
ਮੈਂ ਕਹਿੰਦਾ ਉਹਨੇ
ਮੈਂ ਨਾ ਉਹਨੇ ਖੁਸ਼ ਹੋਈ ਜਾਇਆ ਕਰਨਾ, ਬੱਬਿਆ ਤੇਰੇ ਕਾ ਬੰਦਾ ਕਦੇ ਘਰ ਘਰ ਜੰਮਣੇ ਕਿਉਂ ਹੋਇਆ।
ਉਹਨੇ ਤਾਂ ਪਤਾ ਨਹੀਂ ਖੁਸ਼ ਹੋਣਾ ਕਿ ਨਹੀਂ ਹੋਣਾ, ਵੀਰ ਹੁਣਾਂ ਨੇ ਤਾਂ ਮੈਂ ਕਹਿੰਦਾ ਪੂਰੇ ਖੁਸ਼।
ਇਹਨਾਂ ਰਾਤ ਨੂੰ ਰਾਤ ਨੂੰ ਉੱਠ ਉੱਠ ਕੇ
ਬਕੈਂਬੋ ਖੁਸ਼ ਹੁਆ।
ਹੈਂ
ਇਹਦਾ ਮਾਮਾ ਅਮਰੀਕਾ ਵਾ, ਇਹਦਾ ਮਾਮਾ ਅਮਰੀਕਾ ਉਹ ਨਾ ਅਮਰੀਕਾ ਉਹਦਾ,
ਹਨਾ ਤਿੰਨ ਚਾਰ ਮਹੀਨੇ ਦੇ ਮੰਮਾ ਅਮਰੀਕਾ ਆਪਣਾ, ਮਾਮਾ ਅਮਰੀਕਾ
ਅੱਛਾ ਠੀਕ ਜੇ, ਨਾ
ਉਹ
ਆਪਣਾ।
ਅਮਰੀਕਾ ਵਾ,
ਨਹੀਂ ਭਰਾਵਾ,
ਨਾ ਅਮਰੀਕਾ ਮਾਮਾ।
ਫੇਰ ਠੀਕ ਆ।
ਨਹੀਂ ਮਾਮਾ ਅਮਰੀਕਾ ਆਪਣਾ। ਤੇ ਚਾਰ ਪੰਜ ਦਿਨ ਪਹਿਲਾਂ ਮੀਂਹ ਪੈਣਾ ਬੱਬੇ ਦੇ ਵਿਆਹ ਦੇ, ਕਿਉਂਕਿ ਰੱਬ ਨੇ ਰੋਣਾ ਵਾ
ਮੈਂ ਇਦਾਂ ਇਦਾਂ ਹੀ ਇਦਾਂ ਹੀ ਹੂੰ।
ਵੀ ਇਹ ਕੀ ਹੋ ਗਿਆ।
ਓਏ ਰਾਜਿਆ, ਜੇ ਤੂੰ ਕਰੇਟਾ ਲੈ ਲਈ, ਦੂਜੇ ਨੇ ਤੋੜ ਥੋੜੀ ਦੇਣੀ ਜੇ ਮਾੜੀਆਂ ਵੇਖ ਕੇ ਮੁੱਕੀ ਮਾਰਦਾ ਵੜ ਵੜ ਕੇ।
ਮੈਂ ਹੋ ਜਾ।
ਕਰ ਗਿਆ ਸਾਡੇ ਬੂਆ ਸਿੰਘ ਜੀ ਆਦਿ ਪਰਿਵਾਰ, ਬਹੁਤ ਵੱਡੇ ਪਿਆਰ, ਬਹੁਤ ਵੱਡੇ ਆਸ਼ੀਰਵਾਦ ਉਹਨਾਂ ਦੇ ਪਰਿਵਾਰ ਵੱਲੋਂ ਪੁੱਜੇ ਹੈ। ਨਾਮ ਹੀ ਬੋਲਾਂਗੇ ਪਰ ਸਾਡੇ
ਪਰ ਪੁਆਇੰਟ ਰੇਡਰ ਦੇ ਸੇ ਹੈ। ਅੱਜ ਦਾ ਦਿਨ ਇਸ ਧਰਤੀ ਦੇ ਰੌਣਕਾਂ ਬਹਾਰਾ ਹੈ। ਭਿੰਦਾ ਮੀਰਪੁਰ ਜੀ, ਕੱਲ ਨੂੰ ਵੱਡੀਆਂ ਰੌਣਕਾਂ, ਮੇਰਾ ਖਿਆਲ ਲਾਖ ਨੇ ਪਿੰਡ ਵੀ ਹੈ ਤੇ ਕੱਲ ਦੇ ਦਿਨ ਦਾ ਵੱਡਾ ਖੇਡ ਵਾਲਾ।
ਏ ਬੱਲੇ ਬੱਲੇ, ਹੁਣ ਹੁਣ ਟੱਕਰ, ਹੁਣ ਟੱਕਰ ਹੋਈ ਹੈ ਵੱਡੇ ਮੱਲਾਂ ਦੀ। ਆਹ ਬੱਲੇ ਬੱਲੇ, ਥੋੜਾ ਥੋੜਾ ਅੜ ਜਾਓ ਪਿੱਛੇ, ਅੜ ਜਾਓ ਪਾਸੇ, ਅੜ ਜਾਓ ਪਾਸੇ। ਬੱਲੇ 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 ਬੱਲੇ। ਯਾਰ ਸਾਡੇ ਸੁੱਖ ਪ੍ਰਧਾਨ ਆਦਿ ਤੇ ਗੁਰਿੰਦਰ ਸਿੰਘ ਆਦੀ, ਗੁਰਸਾਜਨ ਸਿੰਘ ਜੀ, ਸ਼ਹਿਬਾਜ਼ ਸਿੰਘ ਜੀ ਤੇ ਸੋਨਾ ਆਦੀ, ਨਾਲ ਗੁਰਜੀਤ ਸਿੰਘ ਜੀ। ਇੱਕ ਮਿੰਟ ਢਿੱਲੋਂ, ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ, ਬਹੁਤ ਵੱਡੇ ਪਿਆਰ
ਜਦੋਂ ਆਦੀ ਕਿਹਾ ਜਾਂਦਾ, ਉਹ ਪਿੰਡ ਦੇ ਅੱਧ ਦੇ ਹਿੱਸੇਦਾਰ ਹੁੰਦੇ ਆ।
ਤਿਆਰ ਹੈ। ਅਰੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਓਏ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੀ ਕੱਤੀ ਮੋੜਦਾ, ਬੱਲੇ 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 ਬੱਲੇ। ਏ ਆਓ ਫੇਰ ਕਬੱਡੀ ਦਾ
ਫਰੰਦੀਪੁਰੀਆ, ਫਰੰਦੀਪੁਰੀਆ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਆਓ ਮੇਲਾ ਨੱਚ ਉੱਠਿਆ। ਇਹ Frandipuria ਗੋਪੀ ਤੇ ਭੀਮ ਸੁਰਸਿੰਘੀਆ ਜੱਫਾ ਵੀ ਲਾਇਆ ਹੈ ਤੇ ਥਾਪੀ। ਲਓ ਸਾਹਮਣੇ ਸੱਤਾ ਗਲਾਲੀਪੁਰੀਆ, ਕੁੱਕ ਪਹਿਲਵਾਨ ਦਾ ਪੋਤਰਾ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ Frandipuria ਗੋਪੀ ਇੱਕ ਕੰਨੀ ਦੇ ਆ, ਨਾਲ ਡੱਗੋ ਵਾਲਾ ਹੈ। ਇਹ Frandipuria, Frandipuria, ਹੁਣ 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 ਪੈ ਗਿਆ ਰੌਲਾ, ਪੈ ਗਿਆ ਰੌਲਾ, ਪੈ ਗਿਆ ਰੌਲਾ।
ਏ ਫੇਰ ਕਬੱਡੀ ਦਾ ਵੱਡਾ ਮੱਲ। ਏ।
ਬੱਲੇ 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 ਬੱਲੇ, ਆਇਓ ਮੇਰੇ ਰੱਬਾ। ਇਹ ਆਏ ਬਾਬਾ ਗੁਰਲਾਲ ਜੀ ਦਫੇਦਾਰ ਸਾਹਿਬ, ਉੱਨੀ ਤਰੀਕ ਹੋਣੀ ਹੈ, ਵੱਡੀਆਂ ਰੌਣਕਾਂ ਲੱਗਣਗੀਆਂ ਬਾਬੇ ਭੋਜਨ ਦੇ ਤੌਰ ਤੇ ਜਾਣੇ ਉਹਦੀ ਟੀਮ Frandipuria, ਗੋਪੀ ਲੱਗਿਆ ਤੇ ਸਾਬਾ ਕਹਿੰਦੇ ਕੀੜੀ ਫਗਾਨੇ ਵਾਲਾ, ਟੱਕਰ ਸਿਰੇ ਦੀ ਆ। ਇੱਕ ਪਾਸੇ ਕਹਿੰਦੇ ਸੁਰ ਸਿੰਘ।
ਹੋਰ ਭਾਜੀ ਠੀਕ ਠਾਕ ਜੀ?
ਐਡੇ ਕਰਨੇ ਨਾ। ਹਾਂਜੀ, ਠੀਕ ਠਾਕ।
ਪਰਿਵਾਰ ਠੀਕ ਆ?
ਹਾਂਜੀ, ਠੀਕ ਠਾਕ, ਵਧੀਆ। ਇਹ ਸਾਨੂੰ ਦੂਰੀ ਘੇਰ ਕੇ ਲਿਆ, ਆਂਦਾ ਮੈਂ ਲਵਾ ਕੇ ਜਾਣੀ, ਨਹੀਂ ਤੇ ਮੈਂ ਨਹੀਂ ਜਾਣਾ ਘਰ ਨੂੰ।
ਤੇ ਲਹੂ ਆ ਸਾਡਾ।
ਚੱਲ ਲਵਾ ਹੁਣ।
ਆ ਜਾ, ਆ ਜਾ ਸ਼ੇਰਾ।
ਚਲੋ
ਉਹਨੂੰ ਚਾਵੜਾ ਨੇ।
ਨਾ ਨਾ, ਚਾਅ ਕਿਉਂ ਨਹੀਂ ਹੋਣਾ? ਮਾਮਿਆਂ ਦਾ ਚਾਅ ਹੀ ਹੁੰਦਾ।
ਹਾਂ।
ਵੀ ਇਕੱਠੇ ਹੀ। ਹੁਣ ਯਾਰ ਬਿੱਟੂ ਹੋ ਗਿਆ, ਮੰਗੀ ਹੋ ਗਿਆ, ਜੋ ਇਹਨਾਂ ਦੋਵਾਂ ਨੇ ਕਰਤਾ ਨਾ, ਉਹ ਕਬੱਡੀ 'ਚ ਮੁੜ ਨਹੀਂ ਆਉਣਾ। ਮੰਗੀ ਜਾਫੀ ਤੇ ਬਿੱਟੂ ਇਹੋ ਜਿਹੇ ਜਾਫੀ ਸੀ ਨਾ, ਕਈ ਰੇਡਰ ਇਹੋ ਜਿਹੇ ਹੁੰਦੇ ਜਿਹੜੇ ਨਹੀਂ ਫੜੇ ਜਾਂਦੇ ਪਹਿਲੇ ਭਾਰੇ 'ਚ। ਹੁਣ ਮੰਨ ਕੇ ਚੱਲੇ ਜਿਹੜਾ ਇੱਕ ਕੁਇੰਟਲ ਵੀਹ ਕਿਲੋ ਦਾ ਰੇਡਰ ਆ ਜਾਂ ਭਾਰਾ, ਉਹਨੂੰ ਤੇ ਕੋਈ ਜਾਂ ਟੈਕਨੀਕਲ ਕੋਈ ਫੜੂਗਾ ਜਿੱਦਾਂ ਮਰਜ਼ੀ, ਪਰ ਇਹ ਬੰਦੇ ਜਿਹੜੇ ਟੈਕਨੀਕਲ ਹੀ ਨਾ ਐਂਡ ਹੀ ਦਬਾ। ਹੁਣ ਲਚਕੀਲਾ ਹੀ ਬਾਹਲਾ ਸੀ ਤੇ ਰਾਜੂ ਵੀ ਉਹੀ ਉਹ ਕੈਟਾਗਰੀ ਚ ਆਉਂਦਾ, ਲਚਕ ਬਾਹਲੀ ਆ। ਹੁਣ ਇੱਕ ਬੰਦੇ ਸਾਡੇ ਵਰਗਾ ਮੁੜਦਾ ਹੀ ਨਹੀਂ ਹੁਣ ਛੇਤੀ, ਕਜਾ ਬੰਦੇ ਨੇ ਇੱਥੋਂ ਫੜ ਕੇ ਇਦਾਂ ਹੀ ਮਰੋੜ ਲੈਣਾ, ਨਾਲ ਹੀ ਵਲ ਵਲਿੰਗ ਪਾ ਲੈਣੇ। ਤੇ ਹੁਣ।